ਅਸੀਂ 24
ਕਰਨ ਵਾਲਾ ਅਜੇ ਤੱਕ ਕੋਈ ਨਿਆਂ ਨਹੀਂ ਮਿਲਿਆ। ਬੇਅਦਬੀ ਦਾ ਵੀ ਕਿਹੜੇ ਬੰਦੇ ਨੇ ਕਰਾਈ, ਕਿਵੇਂ ਹੋਈ, ਕਿੱਥੋਂ ਹੋਈ, ਅਸਲੀਅਤ ਗੱਲ ਨਹੀਂ ਨਿਕਲੀ।
ਆ ਨਸ਼ਿਆਂ ਦਾ ਮੁੱਦਾ ਬਹੁਤ ਵੱਡਾ ਹੋ ਗਿਆ, ਮੁੱਦਾ ਵੀ ਨਹੀਂ ਰਹਿ ਗਿਆ, ਸਾਰੇ ਪਿੰਡਾਂ ਦੇ ਵਿੱਚ ਨਸ਼ਾ ਹੈਗਾ।
ਨਿੱਕੇ ਨਿੱਕੇ ਬੱਚੇ ਗਲ ਗਏ ਯਾਰ, ਇਹ ਮਾੜਾ ਮੋਟਾ ਉਹ ਭਗਵਾਨ ਨੂੰ ਚਾਹੀਦਾ ਸਖਤੀ ਕਰੇ।
ਇਲਾਜ ਹੈ ਉਹ ਵਧੀਆ ਹੋਣਾ ਚਾਹੀਦਾ। ਅਤੇ ਹੋਰ ਜਿਹੜਾ ਵੀ ਕੋਈ ਵੀ ਆ, ਹੁਣ ਕਿਸਾਨਾਂ ਬਾਰੇ ਜਿਵੇਂ ਇਹ ਸੋਚੀ ਜਾਂਦੀ ਹੈ ਸਰਕਾਰ, ਲਾਈਟ ਹੈ, ਅੱਗੇ 8 ਘੰਟੇ ਆਉਂਦੀ ਸੀਗੀ, ਕਿਤੇ ਰਾਤ ਨੂੰ ਆਉਂਦੀ, ਦਿਨੇ ਸੀ ਡਿਫਾਲਟ ਪੈ ਜਾਂਦਾ। ਹੁਣ ਲਾਈਟ ਘੱਟੋ ਘੱਟ ਨਾ ਵਾਲਾ 14-15 ਘੰਟੇ ਚੱਲ ਰਹੀ ਹੈਗੀ, ਇਹ ਵੀ ਸੁੱਖ ਹੈਗਾ। ਫਿਰ ਪਾਣੀ ਵੀ ਆ ਰਿਹਾ ਗਾ ਅਤੇ ਬਿਜਲੀ ਹੈ ਤਕਰੀਬਨ ਅੱਗੇ ਗਰੀਬਾਂ ਨੂੰ ਫਰੀ ਹੁੰਦੀ ਸੀ 200 ਯੂਨਿਟ, ਹੁਣ ਤਕਰੀਬਨ ਸਾਰੇ ਜ਼ਿਮੀਂਦਾਰ ਆ, ਵੱਡਾ ਚਾਹੇ ਛੋਟਾ, ਉਹਨਾਂ ਨੂੰ ਫਰੀ ਹੈ। ਕੁਛ ਨਾ ਕੁਛ ਤਾਂ ਕੰਮ ਹੋ ਰਿਹਾ ਆਮ ਪਾਰਟੀ।
ਹਾਂ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ ਕਿ ਜਿਹੜੇ ਕੰਮ ਨੇ ਉਹ ਵਧੀਆ ਹੋ ਰਹੇ ਨੇ। ਮੰਨ ਲਓ ਹੁਣ ਕਈ ਲੋਕ ਮਿਲਦੇ ਨੇ, ਜਿਵੇਂ ਹਜ਼ਾਰ ਹਜ਼ਾਰ ਰੁਪਏ ਦੀ ਗਾਰੰਟੀ ਲਾ ਲਓ, ਕੁਝ ਹੋਰ ਗਾਰੰਟੀਆਂ ਨੇ ਵੀ ਉਹ ਸਾਡੀਆਂ ਪੂਰੀਆਂ ਨਹੀਂ ਕੀਤੀਆਂ, ਵੀ ਉਹਨਾਂ ਨੂੰ ਨਾਰਾਜ਼ਗੀ ਹੈ ਕਿਤੇ ਨਾ ਕਿਤੇ, ਇਹ ਚੀਜ਼ਾਂ ਹੈਗੀਆਂ ਨੇ?
ਨਹੀਂ, ਨਾਰਾਜ਼ਗੀ ਤਾਂ ਹੁੰਦੀ ਆ, ਹਰੇਕ ਬੰਦੇ ਦੀ ਹੁੰਦੀ ਆ ਵੀ ਉਹਨਾਂ ਨੂੰ ਵੀ ਹੋਏ 2 ਸਾਲ ਨੇ ਨਾ, 2 ਸਾਲਾਂ 'ਚ ਤਕਰੀਬਨ ਇੱਕ ਦੋ ਕੰਮ ਤਾਂ ਕਰਿਆ ਨਾ, ਕੋਈ ਮੌਕਾ ਵੀ ਦੇਣਾ ਚਾਹੀਦਾ। ਨਵੀਂ ਪਾਰਟੀ ਆ, ਪੈਰ ਵੀ ਮਸਾਂ ਲੱਗਣਗੇ, ਠੀਕ ਹੈ। ਕੋਈ ਕੰਮ ਅਧੂਰੇ ਰਹਿ ਜਾਂਦੇ ਆ, ਮੱਲੋ ਮੱਲੀ ਰਹਿ ਜਾਂਦੇ ਆ, ਦੁਨੀਆ ਜ਼ਿਆਦਾ ਹੈਗੀ, ਦੇਖਣਾ ਪੈਂਦਾ, ਹਰੇਕ ਸਥਿਤੀ ਦੇਖਣੀ ਪੈਂਦੀ ਹੈ ਲੋਕਾਂ ਦਾ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਸਮੱਸਿਆ ਵਾਲੀਆਂ ਨੇਗੀਆਂ, ਘੱਟੋ ਘੱਟ ਉਹੀ ਸਮੱਸਿਆ ਚੱਲੀ ਜਾਂਦੀਆਂ, ਗਲੀਆਂ ਨਾਲੀਆਂ ਜਿਹੜੀਆਂ ਉਹੀ ਨਹੀਂ ਅਜੇ ਪੂਰੀਆਂ ਹੋ ਰਹੀਆਂ। ਅਤੇ 1000 ਰੁਪਈਏ ਦਾ ਵਾਅਦਾ ਤਾਂ ਪੂਰਾ ਕਰਨਗੇ, ਕਹਿ ਰਿਹਾ ਭਗਵੰਤ ਮਾਨ, ਕਹਿੰਦਾ ਵੀ ਮੈਂ ਪੂਰਾ ਕਰੂੰਗਾ, ਦੇਖੋ ਕਿੱਦੇ ਕਰਦੇ ਨੇਗੇ।
ਤਾਂ ਸਾਡੇ ਨਾਲ ਬਜ਼ੁਰਗ ਨੇ ਜੀ। ਬਾਪੂ ਜੀ, ਕੀ ਨਾਮ ਆ ਜੀ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ, ਤੁਹਾਨੂੰ ਇਹਨਾਂ ਸਾਰੀਆਂ ਪਾਰਟੀਆਂ 'ਚੋਂ ਕਿਹੜੀ ਪਾਰਟੀ ਵਧੀਆ ਲੱਗਦੀ ਹੈ, ਜਿਹੜਾ ਵਧੀਆ ਕੰਮ ਕਰਦੀ ਹੈ ਜਾਂ?
ਉਹ ਭਾਈ, ਜਦੋਂ ਦੀਆਂ ਇਹ ਵੋਟਾਂ ਪੈਣ ਲੱਗੀਆਂ ਨੇ, ਪਾਰਟੀ ਤਾਂ ਪਹਿਲਾਂ ਤਾਂ ਕਾਂਗਰਸ ਤੁਰੀ ਫਿਰੀ ਆ, ਕਰਿਆ ਵੀ ਕੋਈ ਨਹੀਂ ਵੀ ਕਰੇ। ਉਦੋਂ ਬਾਅਦ 5 ਸਾਲ ਕਾਂਗਰਸ ਕਰਦੀ ਰਹੀ ਹੈਗੀ, 5 ਸਾਲ ਅਕਾਲੀ ਕਰਦੇ ਰਹੇ ਨੇ। ਕੰਮ ਕਿੰਨੇ ਅਕਾਲੀ ਕਰਕੇ ਉਨੀ ਪਾਰਟੀ ਕਿਸੇ ਨੇ ਨਹੀਂ ਕਰਿਆ। ਆਹ ਜਗ੍ਹਾ ਅਕਾਲੀ ਪਵਾ ਗਏ।
ਕਿੰਨਿਆਂ ਪਿੰਡਾਂ 'ਚ ਗ੍ਰਾਂਟਾਂ ਦਿੱਤੇ ਨੇ, ਅਕਾਲੀਆਂ ਨੇ ਦਿੱਤੇ ਨੇ, ਕਿਸੇ ਸਰਕਾਰ ਨੇ ਗ੍ਰਾਂਟ ਨਹੀਂ ਦਿੱਤੀ ਪਿੰਡਾਂ 'ਚ। ਮੌੜ ਬਾਗ ਜਾ ਥਾਈਆਂ ਨੂੰ ਮੰਦਰ ਪਵਾਤੇ ਅਕਾਲੀ ਸਰਕਾਰ ਨੇ। ਗ੍ਰਾਂਟਾਂ ਦਿੱਤੇ ਨੇ, ਅਕਾਲੀਆਂ ਨੇ ਦਿੱਤੇ ਨੇ, ਕਿਸੇ ਸਰਕਾਰ ਨੇ ਗ੍ਰਾਂਟ ਨਹੀਂ ਦਿੱਤੀ ਪਿੰਡਾਂ 'ਚ। ਮੌੜ ਬਾਗ ਜਾ ਥਾਈਆਂ ਨੂੰ ਮੰਦਰ ਪਵਾਤੇ ਅਕਾਲੀ ਸਰਕਾਰ ਨੇ।
ਹਾਂਜੀ ਬਾਪੂ, ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ ਜੀ ਸਾਰਿਆਂ ਚੋਂ ਵਿੱਚੋਂ?
ਸਾਰਿਆਂ ਚੋਂ?
ਹਾਂਜੀ।
ਪਾਰਟੀਆਂ ਸਾਰੀਆਂ ਚੰਗੀਆਂ ਨੇ ਜੀ। ਜਿਹੜਾ ਇਕਰਾਰ ਕਰਦਾ ਨਾ, ਉਹ ਜ਼ਬਾਨ ਨਹੀਂ ਪੂਰੀ ਕਰਦੇ।
ਠੀਕ ਹੈ। ਠੀਕ ਹੈ।
ਜਿਹੜਾ ਕੰਮ ਕਰਦਾ ਨਾ ਵੀ ਅਸੀਂ ਆਹ ਦੇਵਾਂਗੇ, ਆਹ ਦੇਵਾਂਗੇ, ਉਹ ਪੂਰਾ ਕਿਸੇ ਕੋਈ ਨਹੀਂ ਪੂਰਾ ਕਰਦਾ। ਨਾਲੇ ਤਾਂ ਪਹਿਲਾਂ ਹੀ ਨੇ ਝੂਠਾ ਮੇਰੀ ਇਹ ਗੱਲ ਆ ਜੀ।
ਵੀ ਜਾਣੀ ਕਿ ਸਾਰੀਆਂ ਪਾਰਟੀਆਂ ਚਾਹੇ ਕੋਈ ਵੀ ਆ, ਉਹਨਾਂ ਨੂੰ ਵਾਅਦੇ ਉਨੇ ਹੀ ਕਰਨੇ ਚਾਹੀਦੇ ਜਿਹੜੇ ਲੋਕ ਪੁਗਾ ਸਕਣ।
ਜਿਹੜਾ ਭੁਗਤਣਾ, ਹਾਂ, ਉਹ ਨਹੀਂ ਗੱਲ ਕਰਨੀ ਚਾਹੀਦੀ ਆ।
ਇਹਨਾਂ ਦੀ ਊਂ ਵੀ ਸਰਕਾਰ ਬਣਦੀ ਬਈ, ਆਮ ਆਦਮੀ ਪਾਰਟੀ ਦੀ ਸਰਕਾਰ ਊਂ ਵੀ ਬਣਨੀ ਸੀ।
ਹਾਂਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਊਂ ਵੀ ਬਣਨੀ ਸੀ ਜੇ ਨਾ ਇੰਨੇ ਵਾਅਦੇ ਕਰਦੇ ਸੀ। ਕੰਮ ਇਹਨਾਂ ਨੇ ਵਧੀਆ ਕਰਿਆ, ਕਰਨਗੇ ਵਧੀਆ, ਇਹਨਾਂ ਦੀ ਸਰਕਾਰ ਹੀ ਆਉਣੀ ਚਾਹੀਦੀ।
ਵੀ ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਕਾਂਗਰਸੀ ਅਕਾਲੀਆਂ ਤੋਂ ਮੰਨ ਲਓ ਬਦਲਾਅ ਇੱਕ ਲਿਆਂਦਾ ਗਾ?
ਹਾਂ, ਬਦਲਾਅ ਹੋਇਆ, ਚੰਗਾ ਹੀ ਹੋਇਆ, ਇਹ ਚੰਗਾ ਹੀ ਹੋਇਆ, ਚੰਗੇ ਹੀ ਕੰਮ ਕਰਨਗੇ।
ਇਹ ਲੋਕ ਪਿੰਡਾਂ ਦੇ ਵਿੱਚ ਹੁਣ ਵੀ ਵਿਰੋਧ ਕਰੀ ਜਾਂਦੇ, ਇਹਨਾਂ ਦਾ ਕਾਰਨ ਕੀ ਹੈ ਜੀ?
ਵਿਰੋਧ ਕਰਨ ਵਾਲਾ ਤਾਂ ਗੱਲ ਵੱਖਰੀ ਹੈ ਯਾਰ, ਜਿੰਨੇ ਕੁ ਹੁੰਦੇ ਆ ਕੰਮ ਇਹਨੇ ਚੰਗੇ ਕਰੇ। ਬਿਜਲੀ ਦਾ ਚੰਗਾ ਕਰਤਾ, ਆਹ ਬਿੱਲ ਆ ਜਿਹੜਾ 2000 ਰੁਪਇਆ ਮਹੀਨਾ ਹਰੇਕ ਪਰਿਵਾਰ ਨੂੰ ਫ੍ਰੀ ਕਰਤਾ, 4000 ਆਉਂਦਾ ਸੀ, 2 ਮਹੀਨਿਆਂ ਤੋਂ ਫ੍ਰੀ ਹੋ ਗਿਆ। ਇਹ ਚੰਗਾ ਹੀ ਹੋਇਆ, ਹੋਰ ਕੀ ਹੋਇਆ ਬਾਈ। ਬਾਕੀ ਜਿਹੜੇ 3 ਸਾਲ ਪਏ ਆ, ਹੋਰ ਚੰਗੇ ਕਰ ਦੇਣਗੇ। ਇਹੀ ਪਾਰਟੀ ਹੋਣੀ ਚਾਹੀਦੀ ਹੈ ਬਾਈ।
ਹੋਰ ਵੱਡਾ ਵਾਅਦਾ ਕੀਤਾ ਸੀ ਜੀ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ ਕਿਹਾ ਸੀ ਕਿ ਜਦੋਂ ਵੀ ਸਾਡੀ ਸਰਕਾਰ ਬਣਦੀ ਆ, ਅਸੀਂ 24 ਘੰਟਿਆਂ ਦੇ ਵਿੱਚ ਜਿਹੜੀ ਬੇਅਦਬੀ ਹੋਈ ਹੈ ਬਰਗਾੜੀ, ਵੀ ਉਹਦਾ ਨਿਆਂ ਦਿਆ। ਉਹ ਕਿਤੇ ਨਾ ਕਿਤੇ ਉਹ ਤੁਹਾਨੂੰ ਲੱਗਦਾ ਨਹੀਂ ਕਿ ਅਜੇ ਤੱਕ ਉਹ ਨਿਆਂ ਜਿਹੜਾ ਮਿਲਿਆ ਨਹੀਂ?
ਨਹੀਂ ਮਿਲਿਆ ਉਹ ਨਿਆਂ ਅਜੇ, ਨਿਆਂ ਉਹ ਜਮ੍ਹਾਂ ਨਹੀਂ ਮਿਲਿਆ ਬਾਈ। ਹੱਕ ਬਣਦਾ ਸੀ ਇਹਨਾਂ ਦਾ ਕਰਨ ਦਾ, ਉਹ ਅਜੇ ਤੱਕ ਕੋਈ ਨਿਆਂ ਨਹੀਂ ਮਿਲਿਆ। ਬੇਅਦਬੀ ਦਾ ਵੀ ਕਿਹੜੇ ਬੰਦੇ ਨੇ ਕਰਾਈ, ਕਿਵੇਂ ਹੋਈ, ਕਿੱਥੋਂ ਹੋਈ, ਅਸਲੀਅਤ ਗੱਲ ਨਹੀਂ ਨਿਕਲੀ।
ਅੱਜ ਉਹ ਤਾਂ ਵੈਸੇ ਨਾ ਅੱਕ ਕੇ ਲੋਕਾਂ ਨੇ ਮੰਨ ਲਓ ਜੋ ਉਹ ਕੀਤਾ ਗਾ।
ਅਸਲੀਅਤ ਗੱਲ ਕੋਈ ਨਹੀਂ ਬਣੀ, ਉਹ ਅਸਲੀਅਤ ਗੱਲ ਕੋਈ ਨਹੀਂ ਬਣੀ। ਉਹ ਦੋ ਸਰਕਾਰਾਂ ਬਦਲੀਆਂ, 5 ਸਾਲ ਕਾਂਗਰਸ ਵੀ ਰਹਿ ਗਈ, ਉਹਨਾਂ ਨੇ ਵੀ ਕੁਝ ਨਹੀਂ ਕਰਿਆ, ਇਹਨਾਂ ਨੇ ਵੀ ਕੋਈ ਕਦਮ ਨਹੀਂ ਚੱਕਿਆ ਉਹਦੇ ਬਾਰੇ। ਕਰਨਗੇ। ਬਾਕੀ ਆ ਨਸ਼ਿਆਂ ਦਾ ਜਿਹੜਾ ਬਾਈ, ਇਹ ਕਹਿੰਦੇ ਜੀ ਬੰਦ ਕਰਾਂਗੇ ਨਸ਼ਾ, ਯਾਰ ਉਦੋਂ ਜ਼ਿਆਦਾ ਹੋ ਗਿਆ।
ਹਾਂ, ਨਸ਼ਿਆਂ ਦਾ ਮੁੱਦਾ ਬਹੁਤ ਵੱਡਾ ਹੋ ਗਿਆ, ਮੁੱਦਾ ਵੀ ਨਹੀਂ ਰਹਿ ਸਾਰੇ ਪਿੰਡਾਂ ਦੇ ਵਿੱਚ ਨਸ਼ਾ ਹੈਗਾ।
ਬੜਾ ਵੱਡਾ ਹੋ ਗਿਆ ਯਾਰ, ਨਿੱਕੇ ਨਿੱਕੇ ਬੱਚੇ ਗਲ ਗਏ ਯਾਰ। ਇਹ ਮਾੜਾ ਮੋਟਾ ਭਗਵੰਤ ਮਾਨ ਨੂੰ ਚਾਹੀਦਾ ਸਖਤੀ ਕਰੇ ਮੈਡੀਕਲ ਵਾਲਿਆਂ ਦੇ, ਇਹ ਬਿਲਕੁਲ ਹੀ ਨਹੀਂ ਕਰੀ ਇਹਨੇ।
ਜਾਂ ਵਿਰੋਧ ਵੀ ਹੋ ਜਾਵੇ, ਜਿਵੇਂ ਕਰਮਜੀਤ ਅਨਮੋਲ ਦਾ ਵਿਰੋਧ ਹੋ ਰਿਹਾ ਹੈਗਾ ਜਾਂ ਖੁੱਡੀਆਂ ਸਾਹਿਬ ਦਾ ਇੱਥੇ ਬੜੇ ਵਿਰੋਧ ਹੋਇਆ ਹੈਗਾ, ਇਹਨੂੰ ਤੁਸੀਂ ਕੀ ਮੰਨਦੇ ਹੋ?
ਉਹ ਤਾਂ ਵਿਰੋਧੀ ਪਾਰਟੀ ਦਾ ਕੰਮ ਹੀ ਹੁੰਦਾ ਵਿਰੋਧ ਕਰਨਾ ਜੀ। ਇਹ ਵਿਰੋਧੀ ਪਾਰਟੀ ਨੂੰ ਚੰਗੇ ਕਿਵੇਂ ਲੱਗਣਗੇ ਜੀ ਇਹ?
ਨਹੀਂ, ਉਹ ਤਾਂ ਕਹਿੰਦੇ ਵੀ ਕਿਸਾਨ ਕਰ ਰਹੇ ਨੇ ਜੀ।
ਨਹੀਂ ਨਹੀਂ, ਕਿਸਾਨ ਤਾਂ ਨਹੀਂ ਕੋਈ ਕਰ ਸਕਦਾ, ਅਸੀਂ ਕਿਸਾਨ ਹੀ ਸਾਰੇ ਬੈਠੇ ਹਾਂ, ਸਾਡਾ ਤਾਂ ਕੋਈ ਵਿਰੋਧ ਨਹੀਂ ਕਰਦਾ ਜੀ।
ਆਹ ਮੰਨ ਲਓ ਜਿਵੇਂ ਹੁਣ ਆਪਣੇ ਜਿਹੜੇ ਹੈਗੇ ਨੇ ਵੱਖ-ਵੱਖ ਜਿਹੜੇ ਥਾਣੇ ਨੇ, ਉਹਨਾਂ ਦੇ ਮੰਨ ਲਓ ਕਹਿੰਦਾ ਸੀ ਪਹਿਲਾਂ ਵੀ ਐਸਐਚਓ ਜਿਹੜੇ ਨਹੀਂ ਉਹ ਕਰਨਗੇ ਵੀ ਉਹਨਾਂ ਨੂੰ ਸਸਪੈਂਡ ਕੀਤਾ ਕਰੂੰਗਾ ਮੈਂ, ਇਹ ਕੰਮ ਵੀ ਨਹੀਂ ਹੋਇਆ।
ਉਹ ਇਹ ਕੰਮ ਜਮਾ ਨਹੀਂ ਹੋਇਆ ਉਦੋਂ, ਜਿਹੜਾ ਨਸ਼ਿਆਂ ਦੇ ਵਿਰੋਧੀ ਕਦਮ ਕੋਈ ਨਹੀਂ ਚੱਕਿਆ ਉਹਨੇ।
ਆ ਇਹ ਤਾਂ ਸਾਂਝਾ ਹੈਗਾ, ਇਹ ਕਿਹੜਾ ਆਪਣਾ ਇੱਕ ਦਾ ਤਾਂ ਹੈ ਨਹੀਂ ਕਿਸੇ ਵੀ ਵੱਲੋਂ, ਇਹ ਤਾਂ ਪਾਰਟੀ ਤੋਂ ਉੱਪਰ ਉੱਠ ਕੇ ਹੈ।
ਇਹਦਾ ਫੈਲ ਗਿਆ ਨਿੱਕੇ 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 ਬੱਚੇ ਵੀ ਗਲ ਗਏ। ਮੇਰੇ ਹੱਕ ਪਾਰਟੀ ਦਾ ਬਣਦਾ ਜਦੋਂ ਉਹਨਾਂ ਦੀ ਸਰਕਾਰ ਹੈ, ਮੈਡੀਕਲ ਵਾਲਿਆਂ ਦੀ ਸਖਤੀ ਕਰਨ, ਇਹ ਮੈਡੀਕਲ ਵਾਲਿਆਂ ਦੀ ਸਖਤੀ ਹੋਵੇ, ਆਪੇ ਸਾਡੇ ਬੱਚੇ ਬੱਚੇ ਬਚਣ। ਇਹ ਵੀ ਇਹਨਾਂ ਨੇ ਕੋਈ ਕਦਮ ਨਹੀਂ ਚੁੱਕਿਆ ਬਾਈ।
ਠੀਕ ਹੈ ਬਾਈ, ਇੱਧਰ ਪੁੱਛ ਲੈਂਦੇ ਹਾਂ।
ਤੇ ਸੱਚੀ ਗੱਲ ਕਹਾਂਗੇ ਆਪਾਂ ਤਾਂ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਜਿੰਦਰ ਸਿੰਘ ਹੈ ਜੀ।
ਗੁਰਜਿੰਦਰ ਸਿੰਘ, ਤੁਹਾਨੂੰ ਜਿਹੜੀਆਂ ਸਾਰੀਆਂ ਪਾਰਟੀਆਂ ਪਤਾ ਹੀ ਹੈ ਕਿ ਵੱਖ-ਵੱਖ ਜਿਹੜੇ ਉਹਨਾਂ ਨੇ ਆਪਣੇ ਕੈਂਡੀਡੇਟ ਖੜੇ ਕੀਤੇ ਨੇ, ਤੁਹਾਨੂੰ ਕਿਹੜੀ ਪਾਰਟੀ ਇਹਨਾਂ ਤੋਂ ਠੀਕ ਲੱਗਦੀ ਹੈ ਸਾਰਿਆਂ ਚੋਂ?
ਸਾਨੂੰ ਆਮ ਆਦਮੀ ਪਾਰਟੀ ਚੰਗੀ ਲੱਗਦੀ ਹੈ ਜੀ।
ਆਮ ਆਦਮੀ ਪਾਰਟੀ।
ਹਾਂਜੀ ਹਾਂਜੀ।
ਕੀ ਦੇ ਮੰਨ ਲਓ ਤੁਹਾਨੂੰ ਕੰਮ ਚੰਗੇ ਲੱਗਦੇ ਨੇ ਜਾਂ ਕੀ ਮੰਨ ਲਓ ਚੰਗਾ ਲੱਗਦਾ?
ਕੰਮ ਹੀ ਚੰਗੇ ਲੱਗਦੇ ਜੀ, ਫੇਰ ਹੀ ਪਾਰਟੀ ਚੰਗੇ ਕੰਮ ਕਰਦੀ ਹੈ ਜੀ। ਸਾਡੇ ਤਾਂ ਪਿੰਡ 'ਚ ਮੰਨ ਲਓ ਵੀ ਸਦਾ ਸਿੰਘ ਦੀ ਸੜਕ ਸੀਗੀ, ਸਾਰੀਆਂ ਪਾਰਟੀਆਂ ਨੇ ਜ਼ੋਰ ਲਾ ਲਿਆ ਸੀ, ਸਾਡੇ ਖੇਤਾਂ 'ਚ ਸੜਕ ਸੀ ਉਹ ਬਣ ਗਈ ਜੀ। ਸਾਰਾ ਦਿਨ 24 ਘੰਟੇ ਖੇਤਾਂ ਲਾਈਟ ਚੱਲੀ ਜਾਂਦੀ, ਘਰ ਦਾ ਵੇਲ ਨਹੀਂ ਆਉਂਦਾ ਜੀ, ਹੋਰ ਕੀ ਹੁੰਦਾ ਜੀ। ਬਾਕੀ ਜੇ ਕਿਸੇ ਨੂੰ ਕੰਮ ਹੈਗਾ ਮਿਲਣਾ ਕਦੇ ਨਾ ਮੰਤਰੀ ਵੀ ਐਂ ਮਿਲਦਾ ਜੀ, ਮੈਂ ਕੋਈ ਪਿੰਡ ਦਾ ਸਰਪੰਚ ਮਿਲਦਾ ਹੁੰਦਾ ਜੀ। ਅਸੀਂ ਮਿਲ ਕੇ ਆਏ ਮੰਤਰੀ ਜੋੜੇ ਮਾਜਰਾ ਸਾਹਿਬ ਸੀਗੇ ਜੀ, ਗੱਡੀ 'ਚ ਉਤਰ ਕੇ ਸਾਨੂੰ ਮਿਲੇ ਜੀ ਉਹ, ਐਡੇ ਚੰਗੇ ਮੰਤਰੀ ਇਹਨਾਂ ਦੇ।
ਜਾਂ ਵਿਰੋਧ ਵੀ ਹੋ ਜਾਵੇ, ਜਿਵੇਂ ਕਰਮਜੀਤ ਅਨਮੋਲ ਦਾ ਵਿਰੋਧ ਹੋ ਰਿਹਾ ਹੈਗਾ ਜਾਂ ਖੁੱਡੀਆਂ ਸਾਹਿਬ ਦਾ ਇੱਥੇ ਬੜੇ ਵਿਰੋਧ ਹੋਇਆ ਹੈਗਾ, ਇਹਨੂੰ ਤੁਸੀਂ ਕੀ ਮੰਨਦੇ ਹੋ?
ਉਹ ਤਾਂ ਵਿਰੋਧੀ ਪਾਰਟੀ ਦਾ ਕੰਮ ਹੀ ਹੁੰਦਾ ਵਿਰੋਧ ਕਰਨਾ ਜੀ। ਇਹ ਵਿਰੋਧੀ ਪਾਰਟੀ ਨੂੰ ਚੰਗੇ ਕਿਵੇਂ ਲੱਗਣਗੇ ਜੀ ਇਹ?
ਨਹੀਂ, ਉਹ ਤਾਂ ਕਹਿੰਦੇ ਵੀ ਕਿਸਾਨ ਕਰ ਰਹੇ ਨੇ ਜੀ।
ਨਹੀਂ ਨਹੀਂ, ਕਿਸਾਨ ਤਾਂ ਨਹੀਂ ਕੋਈ ਕਰ ਸਕਦਾ, ਅਸੀਂ ਕਿਸਾਨ ਹੀ ਸਾਰੇ ਬੈਠੇ ਹਾਂ, ਸਾਡਾ ਤਾਂ ਕੋਈ ਵਿਰੋਧ ਨਹੀਂ ਕਰਦਾ ਜੀ। ਸਾਡੇ ਤਾਂ ਮੰਨ ਲਾ ਵੀ 75% ਵੋਟ ਆਮ ਆਦਮੀ ਨੂੰ ਪਊਗੀ। ਸਾਰੇ ਲੋਕ ਆਪਣਾ ਮੁਹਰੇ ਮੰਨ ਲਓ ਵੀ ਨਾ ਰੈਲੀਆਂ 'ਚ ਵੀ ਜਾਂਦੇ ਆ ਜੀ, ਅਤੇ ਮੰਨ ਲਓ ਵੀ ਬਹੁਤ ਚੰਗਾ ਹੁੰਗਾਰਾ ਜੀ ਆਮ ਆਦਮੀ ਨੂੰ।
ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਬਲਬੀਰ ਸਿੰਘ ਜੀ।
ਬਲਵੀਰ ਸਿੰਘ ਜੀ, ਤੁਹਾਨੂੰ ਇਹਨਾਂ ਸਾਰੀਆਂ ਪਾਰਟੀਆਂ ਦੇ ਵਿੱਚੋਂ ਕਿਹੜੀ ਵਧੀਆ ਲੱਗਦੀ ਹੈ, ਕਿਹੜੇ ਕੰਮ ਵਧੀਆ ਲੱਗਦੇ ਨੇ?
ਆਮ ਪਾਰਟੀ ਵਧੀਆ ਲੱਗਦੀ ਹੈ ਜੀ। 24 ਘੰਟੇ ਲਾਈਟ ਜੀ ਮੋਟਰ ਵਾਲੀ, ਉਹੀ ਤਾਰਾਂ, ਉਹੀ ਖੰਭੇ, ਉਹੀ ਮੁਲਾਜ਼ਮ। ਅੱਗੇ 2 ਵਜੇ ਲਾਈਟ ਆਉਂਦੀ, ਨਾ ਸੁੱਤੀ ਨਾ ਕੱਤਿਆ, 2 ਘੰਟੇ ਆਉਂਦੀ ਸੀ ਅਤੇ ਉਦੋਂ ਬਾਅਦ ਬੁਰਾ ਹਾਲ ਹੀ ਸੀਗਾ ਜੀ। ਹੁਣ 24 ਘੰਟੇ ਰਹਿੰਦੀ ਆ। ਜਨਰੇਟਰ ਲੋਕ ਭੁੱਲ ਗਏ, ਕਈਆਂ ਦਾ ਕਬਾੜ 'ਚ ਵੇਚਤੇ, ਇੱਥੋਂ ਤੱਕ ਲਾਈਟ ਆਉਂਦੀ ਆ। ਲੇਬਰ ਦਾ ਤਾਂ ਜੀ ਅੱਗੇ ਬੈਠੀ ਰਹਿੰਦੀ, ਇੱਕ ਕਿਆਰਾ ਲਾਉਂਦਾ ਸੀ, ਵਿਚਾਰੇ ਬੈਠੇ ਰਹਿੰਦੇ। ਹੁਣ ਕਿੱਲੇ ਦੀ ਥਾਂ 'ਤੇ 1.5 ਕਿੱਲਾ ਲਾਉਂਦੇ ਆ ਜੀ।
ਕਈ ਲੋਕ ਤਾਂ ਇਹ ਵੀ ਸਵਾਲ ਉਠਾ ਰਹੇ ਨੇ, ਕਹਿੰਦੇ ਜੀ ਇਹ ਤਾਂ ਬਾਦਲ ਨੇ ਦਿੱਤੀ ਸੀ ਲਾਈਟ ਤੇ ਵੀ ਭਗਵੰਤ ਮਾਨ ਨੇ ਕਬਜ਼ਾ ਕਰਕੇ ਨਾਂ ਆਪਦਾ ਪਾ ਲਿਆ ਜੀ।
ਬਾਦਲ ਨੇ ਦਿੱਤੀ ਸੀਗੀ ਜੀ, ਮੋਟਰਾਂ ਦਿੱਤੀਆਂ ਸੀ 1.5 ਲੱਖ 'ਚ ਮੋਟਰ ਦਿੱਤੀ ਸੀ ਉਦੋਂ 1.5 ਲੱਖ ਦਾ ਕਿੱਲਾ ਆਉਂਦਾ ਹੁੰਦਾ, ਹੁਣ 40 ਲੱਖ ਦਾ ਕਿੱਲਾ ਇਸ ਟਾਈਮ। ਉਹਨੇ ਕੋਈ ਮੁਫਤ ਨਹੀਂ ਦਿੱਤੀ, ਨੁਕਸਾਨ ਹੀ ਕੀਤਾ। ਲਾਈਟ ਦਿੱਤੀ ਆ, ਬਿਲਕੁਲ ਦਿੱਤੀ, ਅਸੀਂ ਮੰਨਦੇ ਹਾਂ, ਪਰ ਉਦੋਂ ਕਿੱਲਾ ਵੀ 40 ਲੱਖ ਦਾ ਬਣਦਾ ਹੁਣ ਅਤੇ ਉਦੋਂ 1.5 ਲੱਖ ਦਾ ਸੀ। 1.5 ਲੱਖ ਦਾ ਵੇਚ ਕੇ ਜ਼ਿਮੀਂਦਾਰਾਂ ਨੇ ਲਵਾਈਆਂ। ਨਰਮ ਜ਼ਿਮੀਂਦਾਰ ਦੇ ਤਾਂ ਮੋਟਰ ਹੀ ਨਹੀਂ ਲੱਗੀ। 5 ਕਿੱਲਿਆਂ ਵਾਲੇ ਦੇ, 10 ਕਿੱਲਿਆਂ ਵਾਲੇ ਦੇ, 15 20 ਵਾਲੇ ਦੇ ਲੱਗੀ ਆ, 2 ਕਿੱਲਿਆਂ ਵਾਲੇ ਦੇ ਕਿਸੇ ਦੇ ਮੋਟਰ ਹੀ ਨਹੀਂ।
ਸਭ ਉਦੋਂ ਵੀ ਠੱਗੀ ਵੱਜੀ ਹੈ ਜੀ ਲੋਕਾਂ ਨਾਲ। ਟਰਾਂਸਫਾਰਮ 70,000 ਦਾ ਮਿਲਿਆ, 35 ਵਾਲਾ 70 ਦਾ ਮਿਲਿਆ। ਜਿਹੜੇ ਰਹਿੰਦੇ ਆ ਜੀ ਹੁਣ 2.5 ਸਾਲ, ਜਿਹੜੇ ਵਾਅਦੇ ਕਰੇ ਉਹ ਵੀ ਪੂਰੇ ਕਰਨਗੇ, ਬਹੁਤ ਵਧੀਆ ਕੰਮ ਕਰਨਗੇ ਜੀ। ਸਾਨੂੰ ਉਮੀਦ ਆ ਇਹਨਾਂ ਤੋਂ, ਉਹਨਾਂ ਤੋਂ ਕੋਈ ਉਮੀਦ ਨਹੀਂ ਸੀ। ਅਸੀਂ ਦੇਖ ਲਏ 70 ਸਾਲ ਜੀ, ਕਿਤੇ ਉਹ ਆ ਜਾਂਦੇ ਸੀ, ਕਿਤੇ ਉਹ, ਉਹਨਾਂ ਨੂੰ ਵੋਟਾਂ ਪਾ ਜਾਂਦੇ। ਹੁਣ ਤੀਜੀ ਪਾਰਟੀ ਆਈ ਆ, ਸਾਨੂੰ ਵਧੀਆ ਲੱਗਦਾ।
ਜੇ ਮੰਨ
ਨਹੀਂ ਜੀ, ਸਾਨੂੰ ਯਕੀਨ ਆ ਕਰਨਗੇ ਜੀ, ਕਰਨਗੇ ਵਾਅਦਾ ਜੀ, ਪੱਕਾ ਕਰਨਗੇ, ਸਾਨੂੰ ਯਕੀਨ ਆ, ਕਰੀ ਜਾਂਦੇ ਆ। ਮਾਨ ਸਾਹਿਬ ਲੱਗੇ ਹੋਏ ਆ, ਬਹੁਤ ਵਧੀਆ ਮੁੱਖ ਮੰਤਰੀ ਆ ਜੀ, ਇਮਾਨਦਾਰ ਆ, ਹਜੇ ਤੱਕ ਕੋਈ ਦਾਗ ਨਹੀਂ, ਬੇਦਾਗ ਆ ਜੀ, ਕਰੀ ਜਾਂਦੇ ਆ ਜੀ, ਕੋਈ ਗੱਲ ਨਹੀਂ, ਕਰਨਗੇ ਵਾਅਦੇ, ਸਾਨੂੰ ਯਕੀਨ ਆ ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਜੀ।